ਗੱਲ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਮੁੱਦਾ ਜੁੜਿਆ ਗਾ ਕਰਨਲ ਪਰਿਵਾਰ ਦੇ ਨਾਲ ਆ। ਹੁਣ ਇੱਕ ਨਵਾਂ ਬਖੇੜਾ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ, ਮੈਂ ਤੁਹਾਨੂੰ ਦੱਸ ਦਾਂਗਾ ਕੱਲੀ ਕੱਲੀ ਗੱਲ ਤੇ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਉਹ ਬਖੇੜਾ ਕਿਹੜਾ ਗਾ ਕਿ ਹੁਣ ਜਿਹੜੇ ਚਾਰ ਇੰਸਪੈਕਟਰ ਆ, ਦੋ ਹੋਰ ਪੁਲਿਸ ਮੁਲਾਜ਼ਮ ਆ, ਛੇ ਜਣੇ ਆ, ਬਾਈ ਨੇਮ ਛੇ ਜਣਿਆਂ ਦੇ ਉੱਪਰ ਜਿਹੜਾ ਪਰਚਾ ਦਰਜ ਆ ਤੇ ਪਰ ਉਹਨਾਂ ਨੂੰ ਹੁਣ ਬਚਾਉਣ ਦੇ ਪਿੱਛੇ ਕਿਹੜੇ ਕਿਹੜੇ ਲੀਡਰਾਂ ਦਾ ਹੱਥ ਆ ਜਾਂ ਸਰਕਾਰ ਦਾ ਹੱਥ ਆ, ਉਹਨਾਂ ਨੂੰ ਬਚਾਉਣਗੇ ਕਿਵੇਂ, ਇਹ ਤੁਹਾਨੂੰ ਮੈਂ ਸਮਝਾਉਣਾਗਾ। ਬੇਸ਼ੱਕ ਕਰਨਲ ਪਰਿਵਾਰ ਫੈਮਿਲੀ ਪੜ੍ਹੀ ਲਿਖੀ ਆ ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜ਼ਰੂਰ ਹੋਊਗਾ, ਪਰ ਮੈਨੂੰ ਜਿਹੜਾ ਜੋ ਕੁਝ ਅੱਜ ਲੱਗ ਰਿਹਾ ਗਾ ਕਿ ਲੋਕਾਂ ਨੂੰ ਬੁੱਧੂ ਕਿਵੇਂ ਬਣਾਉਣਾ, ਲੋਕਾਂ ਨੂੰ ਮੂਰਖ ਕਿਵੇਂ ਬਣਾਉਣਾ, ਇਹ ਕੀਹਤੋਂ ਸਿੱਖੋ? ਪੰਜਾਬ ਸਰਕਾਰ ਤੋਂ ਸਿੱਖ ਲਓ, ਚਾਹੇ ਪੰਜਾਬ ਪੁਲਿਸ ਤੋਂ ਸਿੱਖ ਲਓ। ਤੇ ਕਿਵੇਂ ਕਿਸੇ ਨੂੰ ਉਲਝਾਉਣਾ ਗਾ, ਇਹ ਵੀ ਪੁਲਿਸ ਤੋਂ ਸਿੱਖ ਲਓ। ਕਿਵੇਂ ਕਿਸੇ ਨੂੰ ਜਿਹੜਾ ਕਿ ਇਸ ਕੇਸ ਨੂੰ ਲੈ ਕੇ ਜਿਹੜਾ ਰਫਾ ਦਫਾ ਕਰਨਾ ਗਾ, ਜਾਂ ਫਿਰ ਆਪਾਂ ਇਹ ਕਹਿ ਲਈਏ ਕਿ ਇਹਦੇ ਵਿੱਚ ਕੁੰਡਲ 'ਚ ਨਿਕਲਣ ਨੂੰ ਚਾਲਾਂ ਬਹੁਤ ਚੱਲੀਆਂ ਜਾਣਗੀਆਂ ਤੇ ਚੱਲੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਾਂਗਾ ਇੱਥੇ, ਇਹ ਸਾਰਿਆਂ ਨੂੰ ਪਤਾ ਹੈਗਾ ਕਿ ਕਰਨਲ ਪਰਿਵਾਰ ਦੇ ਨਾਲ ਉਹਨਾਂ ਦੇ ਦੋ ਜੀ, ਜਾਣੀ ਕਿ ਪੁਸ਼ਪਿੰਦਰ ਸਿੰਘ ਕਰਨਲ ਤੇ ਉਹਨਾਂ ਦਾ ਲੜਕਾ ਅੰਗਦ ਬਾਠ, 13 ਮਾਰਚ ਦੀ ਰਾਤ ਨੂੰ ਜਿਹੜਾ ਚਾਰ ਇਹ ਇੰਸਪੈਕਟਰ ਤੇ ਦੋ ਪੁਲਿਸ ਮੁਲਾਜ਼ਮ ਜਿਹੜੇ ਨਾਂ ਨੇ, ਛੇ ਜਣੇ ਆ। ਵੈਸੇ ਤਾਂ ਇਹ ਜਿਹੜਾ ਕਰੀਬ ਆ 12 ਜਣਿਆਂ ਦੀ ਜਿਹੜੀ ਟੀਮ ਸੀ, ਜਿਹੜਾ 12 ਜਣਿਆਂ ਨੇ ਕਰਨਲ ਪਰਿਵਾਰ ਨੂੰ ਜਾਣੀ ਕਿ ਦੋ ਜੀ ਕੁੱਟ ਦਿੱਤੇ, ਕੱਲੀ ਇੱਕ ਉਹਨਾਂ ਦੀ ਪਤਨੀ ਬਚੀ ਆ। ਮੈਂ ਕਹਿਣਾ ਉਸ ਪਰਿਵਾਰ ਨੂੰ ਕੁੱਟਿਆ, ਲੁੱਟਿਆ, ਜਲੀਲ ਕੀਤਾ ਅੱਜ ਤੱਕ। ਤੇ ਅੱਜ ਆ ਕੇ ਜਦੋਂ ਹੁਣ ਪਤਾ ਲੱਗਿਆ ਕਿ CBI ਸ਼ਿਕੰਜਾ ਕਸੂਗੀ, ਫਿਰ ਦੋ ਤਾਂ ਜਿਹੜੇ ਇੰਸਪੈਕਟਰ ਆ, ਉਹ ਜਿਹੜਾ ਸੁਪਰੀਮ ਕੋਰਟ ਵਿੱਚ ਭੱਜ ਗਏ ਕਿ ਸਾਨੂੰ ਜਿਹੜਾ CBI ਦੀ ਇਨਕੁਆਇਰੀ ਹੈ ਜਿਹੜੀ ਇਹ ਨਾ ਕੀਤੀ ਜਾਵੇ। ਇਹਦਾ ਕਾਰਨ ਆ, ਇਹਦਾ ਰੀਜ਼ਨ ਕੀ ਹੈ, ਇਹ ਵੀ ਤੁਹਾਨੂੰ ਮੈਂ ਦੱਸਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਮੂਰਖ ਬਣਾਉਣ ਵਾਲੀ ਕੀ ਚਾਲ ਆ, ਕੀ ਚਾਲ ਖੇਡੀ ਆ। ਦੇਖੋ ਕਿ 5 ਮਹੀਨੇ, 4 ਮਹੀਨੇ ਪੂਰੇ ਤੇ 2 ਹਫ਼ਤੇ ਤੋਂ ਕਰੀਬ ਉੱਪਰ ਦਾ ਜਿਹੜਾ ਸਮਾਂ ਹੋ ਗਿਆ ਇਸ ਜਿਹੜਾ ਸਾਰੀ ਘਟਨਾਕ੍ਰਮ ਨੂੰ ਲੈ ਕੇ।
ਇੰਨੇ ਟਾਈਮ ਤੱਕ ਜਿਹੜਾ ਕੋਈ ਪੁਲਿਸ ਵਾਲਾ ਗ੍ਰਿਫਤਾਰ ਨਹੀਂ, ਕਿਸੇ ਉੱਤੇ ਜਿਹੜਾ ਕਿਸੇ ਨੂੰ ਕੁਝ ਸਸਪੈਂਡ ਨਹੀਂ ਕੀਤਾ ਗਿਆ, ਡਿਸਮਿਸ ਨਹੀਂ ਕੀਤਾ ਗਿਆ। ਪਰ ਹੁਣ ਜਿਹੜਾ ਨਵਾਂ SSP ਆਇਆ ਵਰੁਣ ਸ਼ਰਮਾ, ਤੇ ਉਹਨੇ ਜਿਹੜਾ ਜੋ ਕਟੌਤੀ ਕੀਤੀ ਹੈ 3 ਸਾਲਾਂ ਦੀ, ਸਾਲ ਨੂੰ ਲੈ ਕੇ, ਤੇ ਜਿਹੜਾ ਹੋਰ ਕਿ ਉਹ ਹਾਜ਼ਰ ਲੈਣਗੇ 3 ਸਾਲਾਂ ਦੇ ਵਿੱਚ, ਜਾਣੀ ਕਿ ਦੋ ਤਿੰਨ ਗੱਲਾਂ ਕਹੀਆਂ ਨੇ। ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਵੱਡੀ ਚਾਲ ਆ। ਇਹ ਕਰਨਲ ਪਰਿਵਾਰ ਨੂੰ ਸਮਝਣ ਦੀ ਜ਼ਰੂਰਤ ਆ। ਇਹ ਪੁਲਿਸ ਨੇ ਇੱਕ ਨਵੀਂ ਚਾਲ ਖੇਡੀ ਗਈ ਆ। ਚਾਲ ਕੀ ਆ? ਜਿਸ ਤਰ੍ਹਾਂ ਦੋ ਇੰਸਪੈਕਟਰ ਉੱਧਰ ਭਜਾਤੇ ਸੁਪਰੀਮ ਕੋਰਟ ਕੰਨੀ ਕਿ ਅਸੀਂ ਇੱਧਰੋਂ ਜਿਹੜਾ ਕਿ ਅਸੀਂ ਤੁਹਾਡੇ ਉੱਤੇ ਜਿਹੜੀ ਇੱਕ ਸੁੱਕੀ ਕਾਰਵਾਈ ਆਪਾਂ ਜਿਹਨੂੰ ਕਹਿੰਦੇ ਆ ਕਿ ਉਹ ਕਰਦੇ ਆ। ਮੈਂ ਕਹਿਣਾ ਕਿ ਇਹ ਸੁੱਕੀ ਕਾਰਵਾਈ ਅਸਲੀ ਅਮਲ ਦੇ ਵਿੱਚ ਨਹੀਂ ਹੋਣੀ। ਹੋ ਵੀ ਜੇ ਗਈ, ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਹੋ ਸਕਦਾ ਉਹਨਾਂ ਨੂੰ ਦੁਬਾਰੇ ਵੱਡੇ ਰੈਂਕ ਮਿਲ ਜਾਣ, DSP ਦਾ ਅਹੁਦਾ ਉਹਨਾਂ ਨੂੰ ਮਿਲਣ ਵਾਲਾ ਹੈਗਾ। ਇਹ ਵੀ ਇੱਕ ਸੋਚਣ ਵਿਚਾਰਨ ਵਾਲੀ ਗੱਲ ਆ। ਮੂਰਖ ਬਣਾਉਣ ਵਾਲੀ ਇਹ ਗੱਲ ਆ ਕਿ CBI ਕੋਲ ਕੇਸ ਚਲਿਆ ਗਿਆ। ਹੁਣ CBI ਨੂੰ ਕਹਿਣਾ ਇਹ ਸੌਖਾ ਹੋ ਗਿਆ ਵੀ ਆਹ ਦੇਖੋ ਜੀ, ਪਟਿਆਲਾ ਪੁਲਿਸ ਵੱਲੋਂ ਆਹ ਜਿਹੜੀ ਜੋ ਕੁਝ ਪਰਿਵਾਰ ਮੰਗਦਾ ਸੀ, ਉਹਨਾਂ ਉੱਤੇ ਅਸੀਂ ਆਹ ਧਾਰਾ ਲਾ ਕੇ ਇਹਨਾਂ ਉੱਤੇ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਤੋਂ ਕਰਨ ਤੇ ਜਿਹੜਾ 3 ਸਾਲਾਂ ਦੀ ਜਿਹੜੀ ਕਟੌਤੀ ਕਰ ਦਿੱਤੀ ਆ ਸਰਵਿਸ ਦੇ ਵਿੱਚ, ਉਹਨਾਂ ਨੂੰ ਵਾਧੂ ਭੱਤਾ ਜਿਹੜਾ ਨਹੀਂ ਮਿਲੂਗਾ। ਤੇ ਜਾਣੀ ਕਿ ਜੋ ਕੁਝ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਨੂੰ ਲੱਗਦਾ ਇਹ ਇੱਕ ਨਵਾਂ ਡਰਾਮਾ ਖੇਡਿਆ ਗਿਆ ਪੁਲਿਸ ਵੱਲੋਂ, ਜਾਂ ਆਪਾਂ ਕਹਿ ਦਈਏ ਕਿ ਵੱਡੇ ਜਿਹੜਾ ਪਿੱਛੇ ਆਗੂ ਖੜ੍ਹੇ ਨੇ, ਜਾਂ DGP ਖੜ੍ਹਾ ਗਾ, ਜਾਂ ਹੋਰ ਰੈਂਕ ਦੇ ਅਧਿਕਾਰੀ ਖੜ੍ਹੇ ਆ, ਜਾਂ ਸਰਕਾਰ ਖੜ੍ਹੀ ਆ। ਇਹ ਬੜੀ ਸਮਝਣ ਦੀ ਜ਼ਰੂਰਤ ਹੈ ਇੱਥੇ ਵੀ ਇਹ ਤੁਸੀਂ ਦੱਸੋ, ਜਦੋਂ CBI ਨੂੰ ਮਾਰਕ ਹੋ ਗਈ ਇਨਕੁਆਰੀ, ਉਸੇ ਟਾਈਮ ਹੀ ਕਿਉਂ ਜਿਹੜਾ ਦੋ ਇੰਸਪੈਕਟਰ ਸੁਪਰੀਮ ਕੋਰਟ ਭੱਜ ਗਏ? ਜਦੋਂ CBI ਨੂੰ ਇਨਕੁਆਰੀ ਹੋ ਗਈ ਤੇ ਉਸੇ ਜਦੋਂ CBI ਤੋਂ ਬਾਅਦ ਆ, ਉਹੀ ਜਿਹੜਾ SSP ਨੂੰ ਜਿਹੜਾ ਕਿ ਕਹਿ ਕਹਿ ਕੇ ਥੱਕ ਗਈ ਸੀ ਜਸਵਿੰਦਰ ਕੌਰ ਕਰਨਲ, ਪੁਸ਼ਪਿੰਦਰ ਸਿੰਘ ਦੀ ਕਰਨਲ ਦੀ ਪਤਨੀ, ਕਿ ਇਹਨੂੰ ਬਦਲਿਆ ਜਾਵੇ, ਇਹਨੂੰ ਬਦਲਿਆ ਜਾਵੇ, ਪਰ ਬਦਲਿਆ ਨਹੀਂ ਗਿਆ। ਉਹਨੂੰ DIG ਬਣਾ ਕੇ ਉਹਨੂੰ ਰੈਂਕ ਦਾ ਹੋਰ ਅਹੁਦਾ ਦਿੱਤਾ ਗਿਆ। ਫਿਰ ਉਹਨੂੰ ਇੱਕਦਮ ਬਦਲਿਆ, ਉਹਦੀ ਬਦਲੀ ਕੀਤੀ ਅੰਮ੍ਰਿਤਸਰ ਦੀ। ਜਦੋਂ ਪਤਾ ਲੱਗ ਗਿਆ ਕਿ CBI ਨੂੰ ਜਿਹੜਾ ਕੇਸ ਜਾਊਗਾ, ਉੱਥੇ ਫਿਰ ਨਵਾਂ SSP ਲਾਤਾ।
ਤੇ ਹੁਣ ਉਹਦੇ ਰਾਹੀਂ DGP, ADGP ਜਾਂ ਸਰਕਾਰ, ਹੁਣ ਜਿਹੜਾ DIG ਲੱਗਿਆ ਜਾਂ SSP ਲੱਗਿਆ, ਉਹਨਾਂ ਨੂੰ ਮੋਹਰਾ ਬਣਾ ਕੇ ਜਿਹੜਾ ਇੱਕ ਨਵੀਂ ਖੇਡ ਖੇਡੀ ਜਾ ਰਹੀ ਆ। ਮੈਂ ਕਹਿਣਾ ਕਿ ਇੱਕ ਇਹ ਜਿਹੜੀ ਸਾਰੀ ਆ, ਇਹ ਮਿੱਠੀ ਗੋਲੀ ਆ, ਇਹ ਪਰਿਵਾਰ ਨੂੰ ਟਿਕਾਉਣ ਦੀ ਗੱਲ ਆ, ਇਹ ਪਰਿਵਾਰ ਦਾ ਗੁੱਸਾ ਠੰਡਾ ਕਰਨ ਦੀ ਗੱਲ ਆ ਕਿ ਪਰਿਵਾਰ ਆ, ਹਾਂ ਵੀ ਇੰਨੇ ਤੇ ਹੋ ਸਕਦਾ ਮੰਨ ਜਾਵੇ, ਉਹਦੇ ਕੋਲੇ ਪਹੁੰਚਾਂ ਹੋਣਗੀਆਂ ਦੇ ਬੜੇ ਫੋਨ ਕਾਲ ਜਾਣਗੇ, ਬੜੇ ਬੜੇ ਅਫਸਰ ਜਾਣਗੇ, ਆ ਦੇਖੋ ਜੀ ਤੁਸੀਂ ਆਹ ਅਸੀਂ ਕੁਝ ਕਰ ਦਿੱਤਾ, ਜੇ ਤੁਸੀਂ ਹੋਰ ਕੁਝ ਕਰਾਉਣਾ ਚਾਹੁੰਦੇ ਹੋ ਅਸੀਂ ਹੋਰ ਵੀ ਕਰ ਦਿੰਦੇ ਆ। ਜੇਕਰ ਬੇਸ਼ੱਕ ਦਾ ਇਹ ਯਕੀਨ ਹੈਗਾ ਗਾ ਕਰਨਲ ਪਰਿਵਾਰ ਦੀ ਪਤਨੀ ਜਸਵਿੰਦਰ ਕੌਰ ਤੇ ਤੇ ਉਹਨਾਂ ਦੇ ਰਿਸ਼ਤੇਦਾਰ ਤੇ, ਗੁਰਤੇਜ ਢਿੱਲੋਂ ਤੇ, ਕਿ ਉਹ ਛੇਤੀ ਜਿਹੜਾ ਇਹਨਾਂ ਦੀਆਂ ਜਿਹੜੀਆਂ ਚਾਲਾਂ ਦੇ ਵਿੱਚ ਆਉਣ ਵਾਲੇ ਨਹੀਂ, ਤਾਂ ਪਰ ਫਿਰ ਵੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਚਾਲਾਂ ਜ਼ਰੂਰ ਖੇਡ ਰਹੇ ਆ। ਇਸ ਦੇ ਲਈ ਸਾਰਿਆਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਆ, ਕਿਉਂਕਿ ਜਿਹੜੇ ਉਹ ਚਾਰ ਇੰਸਪੈਕਟਰ ਆ, ਦੇਖੋ ਕਿ ਪੁਲਿਸ ਇਹ ਅੱਜ ਤੋਂ ਨਹੀਂ, ਬੜੀਆਂ ਖੇਡਾਂ ਖੇਡਦੀ ਆ, ਬੜੀਆਂ ਲੋਕਾਂ ਨੂੰ ਬੁੱਧੂ ਬਣਾਉਂਦੀ ਆ, ਬੜੀਆਂ ਫੇਕ ਕਹਾਣੀਆਂ ਬਣਾਉਂਦੀ ਆ। ਜਦੋਂ ਫੇਕ ਐਨਕਾਊਂਟਰ ਕਰ ਸਕਦੀ ਆ, ਕਹਾਣੀਆਂ ਤੇ ਇਹਨਾਂ ਦੇ ਲਈ ਆਮ ਗੱਲ ਜਿਹੀ ਆ। ਤੇ ਹੁਣ ਸਭ ਤੋਂ ਵੱਡੀ ਖਬਰ ਇਹੀ ਆ ਤੁਹਾਨੂੰ ਮੈਂ ਜਿਹੜੀ ਦਿੱਤੀ ਆ, ਇਹਨੂੰ ਤੁਸੀਂ ਆਪਣੀ ਸੋਚ ਮੁਤਾਬਕ ਕਿਸ ਐਂਗਲ ਤੋਂ ਸੋਚਦੇ ਹੋ, ਕੀ ਤੁਹਾਡਾ ਦਿਮਾਗ ਕੀ ਸੋਚਦਾ ਗਾ? ਮੈਂ ਜੋ ਮੇਰੇ ਮਨ ਵਿੱਚ ਆਈ, ਜੋ ਮੈਨੂੰ ਲੱਗਿਆ ਕਿ ਇਹਨਾਂ ਦੇ ਵਿੱਚ ਕੁਝ ਨਾ ਕੁਝ ਗੜਬੜ ਹੋਣ ਵਾਲੀ ਜ਼ਰੂਰਤ ਆ, ਗੜਬੜ ਹੋਊਗੀ, ਤੇ ਉਹ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਰੱਖੀ ਆ। ਹੁਣ ਤੁਸੀਂ ਇਸ ਨੂੰ ਕਿਸ ਐਂਗਲ ਤੋਂ ਵੇਖਦੇ ਹੋ ਕਿ CBI ਦੀ ਜਾਂਚ ਨੂੰ ਪ੍ਰਭਾਵਿਤ ਕਰਨ ਦੇ ਲਈ ਕਿਤੇ ਇਹ ਹੱਥਕੰਡਾ ਤਾਂ ਨਹੀਂ ਅਪਣਾਇਆ ਗਿਆ, ਜਾਂ ਫਿਰ CBI ਨੂੰ ਜਾਂਚ ਤੋਂ ਪਹਿਲਾਂ ਜਿਹੜਾ ਕਿ ਜਾਂਚ ਜੋ CBI ਕਰੂਗੀ ਤਾਂ ਉਹਦੇ ਮੂਹਰੇ ਇਹ ਚੀਜ਼ਾਂ ਰੱਖੀਆਂ ਜਾਣਗੀਆਂ, ਜਾਂ ਦੇਖੋ ਅਸੀਂ ਇਹਨਾਂ ਤੇ ਆਹ ਕਟੌਤੀ ਕਰ ਦਿੱਤੀ ਆ, ਇਹ 3 ਸਾਲ ਦੇ ਲਈ ਲਾਈਨ ਹਾਜ਼ਰ ਰਹਿਣਗੇ, ਇਹ 3 ਸਾਲ ਲਈ ਜਿਹੜਾ ਪਟਿਆਲਾ ਰੇਂਜ ਤੋਂ ਬਾਹਰ ਰਹਿਣਗੇ, ਇਹ 3 ਸਾਲ ਲਈ ਇਹਨਾਂ ਦੀ ਜਿਹੜੀ ਪੈਨਸ਼ਨ ਆ ਉਹਦੇ ਵਿੱਚ ਕੋਈ ਵਾਧਾ ਨਹੀਂ ਹੋਵੇਗਾ, ਵਾਧੂ ਭੱਤੇ ਨਹੀਂ ਮਿਲਣਗੇ। ਜਾਣੀ ਕਿ ਸਾਰਾ ਇੱਕ ਮੈਂ ਕਹਿੰਦਾ ਕਿ ਡਰਾਮਾ ਰਚਿਆ ਗਿਆ ਆ CBI ਨੂੰ ਕਿ CBI ਜੇ ਉਹ ਲਿਖੂਗੀ ਬਿਆਨ ਸਾਰਾ ਕੁਝ, ਉਹ ਬਿਆਨ ਫਿਰ ਹਾਈ ਕੋਰਟ ਦੇ ਵਿੱਚ ਜਾਣਗੇ, ਤਾਂ ਫਿਰ ਜਿਹੜਾ ਉਹ ਸਾਰਾ ਕੁਝ ਜਦੋਂ ਹਾਈ ਕੋਰਟ ਖੋਲੂ ਉਹ ਚੀਜ਼ ਨੂੰ, ਉੱਥੇ ਜਾ ਕੇ ਜਿਹੜਾ ਇਹ ਜ਼ਰੂਰ ਇਹਦੇ ਕਿਤੇ ਨਾ ਕਿਤੇ ਅੜਿੱਕਾ ਬਣੂਗਾ। ਤੇ ਮੈਨੂੰ ਇਹ ਸੋਚਣਾ ਸੀ ਮੇਰਾ, ਤੇ ਮੈਂ ਕਰਨਲ ਪਰਿਵਾਰ ਨੂੰ ਇਹ ਇੱਕ ਬੇਨਤੀ ਵੀ ਜ਼ਰੂਰ ਕਰ ਦਾਂਗਾ ਕਿ ਇਹ ਤੇ ਬਾਹਲੀ ਖੁਸ਼ ਹੋਣ ਦੀ ਬਾਹਲੀ ਜ਼ਰੂਰਤ ਨਹੀਂ। ਠੀਕ ਆ ਕਿ ਤੁਹਾਡੇ ਮੁਤਾਬਕ ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਕਿ ਤੁਹਾਡੇ ਮੁਤਾਬਕ ਤੁਹਾਨੂੰ ਹੋ ਸਕਦਾ ਕਿ ਰੀਜਨ ਜ਼ਿਆਦਾ ਪਤਾ ਨਹੀਂ, ਕਿਉਂਕਿ ਤੁਹਾਡੇ ਨਾਲ ਸਾਰਾ ਜਿਹੜਾ ਜੋ ਕੁਝ ਵਾਪਰਿਆਗਾ। ਪਰ ਮੈਂ ਜਿਹੜੀ ਇਹ ਇੱਕ ਗੱਲ ਤੁਹਾਨੂੰ ਕਹੀ ਆ, ਇਹ ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਬੜਾ ਅੜਿੱਕਾ ਬਣ ਸਕਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ।
ਇਹ ਹੋ ਸਕਦਾ ਕਿ CBI ਦੀ ਜਿਹੜੀ ਜਾਂਚ ਆ ਉਹਨੂੰ ਵੀ ਜਿਹੜਾ ਪ੍ਰਭਾਵਿਤ ਕਰੇ ਜ਼ਰੂਰਤ, ਉਹਦੇ ਵਿੱਚ ਵੀ ਜਿਹੜਾ ਜਿੰਨੀਆਂ ਉਹਨਾਂ ਦੇ ਕੋਲ ਪਾਵਰਾਂ, ਬੇਸ਼ੱਕ CBI ਨੇ ਆਪਣੀ ਐਂਗਲ ਤੋਂ ਦੇਖਣਾਗਾ, ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਇਹ ਕੰਮ ਹੋ ਰਿਹਾ, 5 ਮਹੀਨੇ ਪਹਿਲਾਂ ਕਿਉਂ ਨਹੀਂ ਹੋਇਆ, ਅੱਜ ਹੀ ਜਾ ਕੇ ਕਿਉਂ ਹੋਇਆ, ਇਹ ਵੱਡਾ ਸਵਾਲ ਆ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।